ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਆਪਣੀ ਵੱਛੀ ਸੂ ਪਈ ਜੀ, ਦੂਏ ਸੂਏ ਸੂਈ ਹੈ ਜੀ ਵੱਛੀ। ਤੇ ਨੇ ABS ਦਾ ਸੀਮਨ ਲਵਾਇਆ ਤਾ ਜੀ ਆਪਾਂ ਇਹਦੇ ਫਾਇਰ ਬੁੱਲ ਦਾ। ਕੁਆਲਿਟੀ ਦੇਖੋ ਜੀ ਵੱਛੀ ਦੀ। ਤੇ ਮੇਲ ਕਾਫ ਦਿਆ ਜੀ ਇਹਨੇ, ABS fire ਬੁੱਲ ਦਾ ਮੇਲ ਕਾਫ। ਤੇ ਵੱਛੀ ਸੇਲ ਆ ਜੀ ਇਹ। ਦੇਖੋ ਜੀ, ਪਿੰਡ ਰਿੰਦਰਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਮੁੱਲ ਕਰਦੇ ਜੀ ਆਪਾਂ 65,000 ਰੁਪਇਆ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਕੰਟੈਕਟ ਕਰ ਸਕਦਾ ਜੀ। ਨੰਬਰ ਆਪਣਾ ਹੈਗਾ 8427913793। ਤੁਸੀਂ ਫੋਨ ਕਰਕੇ ਪਤਾ ਕਰ ਸਕਦੇ ਹੋ। ਦੁਬਾਰਾ ਤੇ ਨੰਬਰ ਫੇਰ ਦੱਸ ਦਿੰਦਾ ਮੈਂ, 8427913793 ਤੇ ਤੁਸੀਂ ਨੰਬਰ ਤੇ ਫੋਨ ਕਰਕੇ ਪਤਾ ਕਰ ਸਕਦੇ ਹੋ ਜੀ। ਇਹ ਵੱਛੀ ਆਪਣੀ ਫੋਰ ਸੇਲ ਹੈ ਜੀ, ਦੂਜਾ ਸੂਆ, ਤੇ ਨਾਲ ਹੈ ਜੀ ਮੇਲ ਕਾਫ ਫਾਇਰ ਬੁੱਲ ਦਾ, ABS ਦੇ ਫਾਇਰ ਬੁੱਲ। ਵੀਡੀਓ ਦੇਖਣ ਵਾਸਤੇ ਧੰਨਵਾਦ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਮਿਲਦੇ ਆ ਨਵੀਂ ਵੀਡੀਓ ਵਿੱਚ। ਵੀਡੀਓ ਦੇਖਣ ਵਾਸਤੇ ਧੰਨਵਾਦ।